ਲਓ ਜੀ ਵੀਰ ਜੀ, ਇਹ ਬਾਰਡਰ ਏਰੀਏ ਦੇ ਬਿਲਕੁਲ ਨਜ਼ਦੀਕ, ਠੀਕ ਹੈ ਜੀ, ਗੁਰਦੁਆਰਾ ਸਾਹਿਬ ਆ। ਤੇ
ਪਾਕਿਸਤਾਨ।
ਇਹ ਚੈੱਕ ਕਰੋ ਗੁਰਦੁਆਰਾ, ਠੀਕ ਹੈ ਜੀ, ਦਰਸ਼ਨ ਕਰ ਲਓ। ਤੇ ਇਹ ਬਿਲਕੁਲ ਤਾਰਾਂ ਦੇ ਨਾਲ ਹੀ ਗੁਰਦੁਆਰਾ, ਠੀਕ ਹੈ ਜੀ। ਅਗਲੇ ਪਾਸੇ ਇਹਦੇ ਤਾਰਾਂ ਆ ਜਾਣੀਆਂ, ਠੀਕ ਹੈ ਜੀ। ਇਹ ਚੈੱਕ ਕਰੋ, ਠੀਕ ਹੈ ਜੀ, ਆਹ ਤਾਰਾਂ ਆ ਗਈਆਂ ਸਾਰੀਆਂ। ਇਹ ਬਿਲਕੁਲ ਜ਼ੀਰੋ ਲਾਈਨ ਤੇ ਆਪਾਂ ਤੁਹਾਨੂੰ, ਠੀਕ ਹੈ ਜੀ, ਅੱਜ ਫੇਰ ਆਏ ਆ।
ਆ ਗਈ।
ਤੇ ਭਰਾਵਾਂ ਦੇ ਸ਼ੌਂਕ ਲਈ ਕਬੂਤਰਾਂ ਕਬਾਤਰ ਵੀ ਆਪਾਂ ਜਿਸ ਤਰ੍ਹਾਂ ਕਿ ਤੁਹਾਨੂੰ ਸ਼ੌਂਕ ਕਰਵਾਈਦਾ, ਠੀਕ ਹੈ ਜੀ। ਉਹ ਅੱਗੇ ਫੌਜੀਆਂ ਦੇ ਕੈਂਟ ਵਗੈਰਾ ਲੱਗੇ ਹੋਏ ਆ। ਤੇ ਆਹ ਵੇਖੋ ਬਾਰਡਰ ਦਾ, ਠੀਕ ਹੈ ਜੀ, ਜੋ ਵੀ ਲਿਖਿਆ ਉਹਦੇ ਤੇ ਤੁਸੀਂ ਸਾਈਨ ਰੋਕ ਕੇ ਵੇਖ ਹੀ ਸਕਦੇ ਜੋ। ਤੇ ਇਹ ਸਾਰਾ ਬਾਰਡਰੀ ਏਰੀਆ ਵਾ,
ਸਖਤ ਮਨਾ ਜਾਣਾ।
ਠੀਕ ਹੈ ਜੀ।
ਆਹ ਦਿਖਾ ਦੇ।
ਤੇ ਇਹ ਚੈੱਕ ਕਰੋ, ਠੀਕ ਹੈ ਜੀ। ਬਾਕੀ ਜਿਵੇਂ ਜਿਵੇਂ ਆਪਾਂ ਅੱਗੇ ਵਧਦੇ ਜਾਵਾਂਗੇ, ਤੁਹਾਨੂੰ ਵੀਡੀਓ ਨਾਲ ਜਾਰੀ ਰੱਖਾਂਗੇ।
ਸੋ ਸਾਰੇ ਭਰਾਵਾਂ ਨੂੰ ਰਿਕੁਐਸਟ ਆ ਵੀ ਵੱਧ ਤੋਂ ਵੱਧ ਜਿਹੜਾ ਸਪੋਰਟ ਕਰੋ ਭਰਾ ਨੂੰ। ਬਹੁਤ ਜ਼ਿਆਦਾ ਭਰਾਵਾਂ ਵਾਸਤੇ ਆਪਾਂ ਦੂਰ ਦੂਰ ਜਾ ਕੇ ਵੀਡੀਓ ਬਣਾਉਂਦੇ ਪਏ ਆ। ਤੇ ਇਹ ਸਾਹਮਣੇ ਤੁਹਾਨੂੰ ਇੱਕ ਪਿੰਡ ਵੀ ਦਿਖਾ ਦਿੰਦੇ ਆ, ਜੇ ਦੇਖਦਾ ਹੋਵੇ ਪਾਰ ਦਾ ਪਿੰਡ ਹੈ ਜੀ, ਸਾਹਮਣੇ ਪਰਲੀ ਸਾਈਡ ਦਿਖਾ ਦੇ।
ਵੀਰ ਜੀ ਸਾਹਮਣੇ ਪਰਲੀ ਸਾਈਡ, ਠੀਕ ਹੈ ਜੀ, ਇੱਕ ਪਾਰ ਦਾ ਪਿੰਡ ਹੈਗਾ ਪਾਕਿਸਤਾਨੀ ਜਿਹੜਾ ਕਿ, ਠੀਕ ਹੈ ਜੀ। ਤੇ ਇਹਦੇ ਵਿੱਚ ਕੈਮਰੇ ਦੇ ਵਿੱਚ ਕਲੀਅਰ ਨਹੀਂ ਚੰਗੀ ਤਰ੍ਹਾਂ ਆਉਂਦਾ। ਬਾਕੀ ਉਹ ਸਾਹਮਣੇ ਤਾਰਾਂ ਤੋਂ ਪਾਰ ਵੀਰ ਜੀ ਇੱਕ ਪਿੰਡ ਹੈਗਾ, ਠੀਕ ਹੈ ਜੀ।
ਪਾਰ ਦਾ ਪਿੰਡ ਬਾਕੀ ਦੇਖਦਾ ਪਿਆ ਦੋਸਤੋ।
ਔਰ ਸਾਹਮਣੇ ਉਹਨਾਂ ਦੀ ਟੈਂਕੀਆਂ ਵਗੈਰਾ ਦਿਖਦੀਆਂ ਸਾਰਾ ਹੀ, ਠੀਕ ਹੈ ਜੀ। ਇੱਥੋਂ ਸਾਰਾ ਕੁਝ ਦੀਦਾ ਹੈ, ਬਿਲਕੁਲ ਨਜ਼ਦੀਕ ਪਿੰਡ ਆ।
ਬਸ
ਤੇ ਅੱਜ ਆਪਾਂ ਜ਼ੀਰੋ ਲਾਈਨ ਤੇ ਨਾਲ ਨਾਲ ਤੁਰੇ ਫਿਰਨ ਡਏ ਆ ਫੇਰ, ਤੇ ਅੱਗੇ ਜਾ ਕੇ ਕਬੂਤਰ ਵਗੈਰਾ ਵੇਖਣ ਚੱਲੇ ਆ, ਠੀਕ ਹੈ ਜੀ। ਸੀਜ਼ਨ ਸ਼ੁਰੂ ਹੋ ਗਿਆ ਵਾ, ਸਾਰੇ ਭਰਾਵਾਂ ਨੂੰ ਪਤਾ ਵਾ। ਪੂਰਾ ਬਾਰਡਰ ਏਰੀਆ ਦੇ ਨਜ਼ਦੀਕ ਆ ਜਿਹੜੀ ਬਾਈ ਜੀ ਤੁਹਾਨੂੰ ਟੈਂਕੀ ਸ਼ੋਅ ਹੁੰਦੀ ਪਈ ਹੈ ਨਾ, ਠੀਕ ਹੈ ਜੀ। ਇਹ ਪਾਕਿਸਤਾਨ ਦੇ ਉਧਰ ਇਲਾਕੇ ਦੀ ਟੈਂਕੀ ਹੈ, ਠੀਕ ਹੈ ਜੀ। ਆ ਅੱਗੇ ਤਾਰ ਆ, ਠੀਕ ਹੈ, ਤਾਰਾਂ ਲੱਗੀਆਂ। ਇਹ ਸਾਰਾ ਬਾਰਡਰ ਏਰੀਆ ਵਾ, ਠੀਕ ਹੈ ਜੀ। ਮੈਂ ਦੂਜੀ ਥਾਂ ਤੇ ਆਪਾਂ ਖਲੋ ਕੇ, ਠੀਕ ਹੈ ਜੀ, ਤੁਹਾਡੇ ਲਈ ਵੀਡੀਓ ਬਣਾਈ ਹੈ ਕਿ ਭਰਾਵਾਂ ਨੂੰ ਚੰਗੀ ਤਰ੍ਹਾਂ ਦਿਖਾ ਆਉਣਾ ਉਹ ਰਾਹ ਜਿਹੜਾ।
ਬਸ ਕਰ। ਹਾਂ, ਇਹ ਬਸ ਲਾਸਟ ਹੀ ਆ। ਇਹ ਨਾਲ ਆਪਾਂ ਵੀਰ ਕਿਹਾ ਜੀ ਤੇ ਨਾਲ ਸਖਤਾ ਬਾਲਾ ਵਾਲੇ ਬੈਠੇ ਹੋਏ ਆ। ਇਹ ਨਾਲ ਨਾਲ ਬਿਲਕੁਲ ਆਪਾਂ ਜਿਹੜਾ ਬਾਰਡਰ ਦੇ ਬਿਲਕੁਲ ਅੱਜ ਆਏ ਆ, ਬਿਲਕੁਲ ਜ਼ੀਰੋ ਲਾਈਨ ਤੇ ਘੁੰਮਦੇ ਪਏ।
ਲਓ ਜੀ, ਠੀਕ ਹੈ ਜੀ, ਪਿੰਡ ਦੇ ਅੱਗੇ ਜ਼ੀਰੋ ਲਾਈਨ ਜਾਂਦੇ ਨਾਲ ਨਾਲ ਹੀ ਆ, ਠੀਕ ਹੈ ਜੀ।
ਇਹ ਪੰਜ ਹਜ਼ਾਰ ਕੱਢਾ ਸਾਰੀ ਬਾਹਰ।
ਅੱਛਾ ਜੀ।
ਲਓ ਜੀ ਦੋਸਤੋ, ਆ ਪੁਰਾਣੇ ਪਿੰਡ, ਠੀਕ ਹੈ, ਆ ਵੀ ਤੁਹਾਨੂੰ ਦਿਖਾਉਂਦੇ ਬਾਰਡਰ ਵੀ ਇਹ ਨਜ਼ਦੀਕ ਹੀ ਪਿੰਡ ਜੀ। ਆ ਪੁਰਾਣੀਆਂ ਵੇਖੋ ਇੱਟਾਂ ਚਿਣਾਈ ਹੋਈ ਆ। ਆਪਾਂ ਜਿਹੜਾ ਇੱਕ ਕਬੂਤਰ ਲਿਆ ਵਾ, ਇਹ ਇੱਕੋ ਕਬੂਤਰ ਲਿਆ, ਠੀਕ ਹੈ। ਇਹਦੇ ਵਿੱਚ ਵੀ ਦਿਖਾ ਦੇ ਇੱਕ ਪੀਸ ਜਿਹੜਾ ਲੱਭਾ, ਤੇ ਬਾਕੀ ਆਪਾਂ ਵੇਖਦੇ ਹਾਂ ਅੱਗੇ ਜਾ ਕੇ ਕਬੂਤਰ।
ਦੋਸਤੋ, ਆਹ ਕਬੂਤਰ ਜੇ ਜਿਹੜੇ ਅੱਜ ਆਪਾਂ ਲੈ ਕੇ ਆਏ ਆ, ਮੈਂ ਤੇ ਕੁਲਦੀਪ ਵੀਰ, ਠੀਕ ਹੈ ਜੀ। ਤੇ ਆਹ ਗੋਲਡਨ ਕਬੂਤਰ ਜੀ, ਇੱਕ ਆਹ ਰਾਮਪੁਰੀ ਕਬੂਤਰ ਦੇ ਵਿੱਚ, ਇੱਕ ਆਹ ਗੋਲਡਨ ਕਬੂਤਰ ਆ ਗਿਆ ਜੀ, ਇੱਕ ਆਹ ਗੋਲਡਨ ਕਬੂਤਰ ਆ ਗਿਆ ਜੀ। ਇਹਨੂੰ ਕਲਰ ਵੀ ਥੋੜ੍ਹੇ ਥੋੜ੍ਹੇ ਲੱਗੇ ਸੀ ਜੇ। ਆਹ ਇੱਕ ਹੈਗਾ ਜੀ ਰਾਮਪੁਰੀ ਕਬੂਤਰ, ਠੀਕ ਹੈ ਜੀ। ਤੇ ਇੱਕ ਆਹ ਕਬੂਤਰ ਹੈਗਾ ਜੀ, ਇਹ ਵੀ ਰਾਮਪੁਰੀ ਕਰਾਸ ਤੇ, ਠੀਕ ਹੈ ਜੀ। ਤੇ ਇੱਕ ਆਹ ਮਾਦੀ ਜੀ ਗੋਲਡਨ, ਠੀਕ ਹੈ ਜੀ। ਇਹ ਕਬੂਤਰ ਜਿਹੜੇ ਆਪਾਂ ਪੀਸ ਲਿਆਂਦੇ, ਠੀਕ ਹੈ ਜੀ। ਤੇ ਜਿਸ ਵੀਰ ਨੂੰ ਚਾਹੀਦੇ ਹੋਣ ਆਪਣੇ ਨਾਲ ਕੰਟੈਕਟ ਜ਼ਰੂਰ ਕਰੇ ਜੀ, ਸਾਰਿਆਂ ਨੂੰ ਕਰੋ ਨਾ। ਲਓ ਜੀ, ਆਹ ਵੇਖੋ ਜੀ ਗੋਲਡਨ ਕਬੂਤਰ, ਠੀਕ ਹੈ, ਆਹ ਠੀਕ ਹੈ ਜੀ।